ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ ਜੀ। ਤੇ ਅੱਜ ਆਪਾਂ ਬਣਾਵਾਂਗੇ ਵਧੀਆ ਜਿਹਾ ਸੌਖੇ ਤਰੀਕੇ ਨਾਲ ਸਲਾਦ, ਜਿਹੜਾ ਢਾਬੇ ਤੋਂ ਮਿਲਦਾ, ਪਰ ਢਾਬੇ ਦੇ ਸਲਾਦ ਨਾਲੋਂ ਵੀ ਆਪਾਂ ਇਹ ਸਲਾਦ ਵਧੀਆ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਵੀ ਆਪਾਂ ਇਹ ਸਲਾਦ ਕਿਸ ਤਰ੍ਹਾਂ ਬਣਾਵਾਂਗੇ। ਸਭ ਨੂੰ ਇਹ ਸਲਾਦ ਪਸੰਦ ਆਉਣ ਵਾਲਾ। ਹਾਂਜੀ, ਘਰ ਵਿੱਚ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਸਲਾਦ ਬਣਾਉਣ ਵਾਸਤੇ ਦੋ ਲਏ ਟਮਾਟਰ, ਤਿੰਨ ਲਏ ਆ ਪਿਆਜ਼, ਇੱਕ ਲਿਆ ਖੀਰਾ ਤੇ ਚਾਰ ਲਈਆਂ ਹਰੀਆਂ ਮਿਰਚਾਂ। ਹੁਣ ਆਪਾਂ ਇਹਨਾਂ ਨੂੰ ਖੀਰੇ ਨੂੰ ਵੀ ਛਿੱਲ ਲਿਆ ਸੀਗਾ ਤੇ ਆਪਾਂ ਪਿਆਜ਼ ਨੂੰ ਵੀ ਛਿੱਲ ਲਿਆ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਖੀਰੇ ਨੂੰ ਚੀਰ ਲਾਂਗੇ। ਖੀਰੇ ਦੇ ਆਪਾਂ ਇਸ ਤਰ੍ਹਾਂ ਗੋਲ ਪੀਸ ਕਰਨੇ ਆ, ਜ਼ਿਆਦਾ ਮੋਟੇ ਵੀ ਨਹੀਂ ਤੇ ਜ਼ਿਆਦਾ ਪਤਲੇ ਵੀ ਨਹੀਂ ਗੇ। ਹੁਣ ਆਪਾਂ ਇਹਨਾਂ ਨੂੰ ਚੀਰ ਲਿਆ, ਹੁਣ ਆਪਾਂ ਟਮਾਟਰਾਂ ਨੂੰ ਵੀ ਚੀਰ ਲਾਂਗੇ। ਟਮਾਟਰਾਂ ਨੂੰ ਵੀ ਆਪਾਂ ਇਸ ਤਰ੍ਹਾਂ ਗੋਲ ਹੀ ਕੱਟਣਾ ਗਾ। ਹੁਣ ਆਪਾਂ ਪਿਆਜ਼ ਚੀਰ ਲਾਂਗੇ। ਤੇ ਪਿਆਜ਼ ਨਾ ਜਿਹਦੇ ਵਿੱਚ ਗੰਢ ਜਿਹੀ ਹੁੰਦੀ ਹੈ, ਵੀ ਦੋ ਪਾ ਪਾਰਟ ਜਿਹੇ ਹੁੰਦੇ ਹੈਗੇ ਪਿਆਜ਼ ਦੇ, ਉਹ ਪਿਆਜ਼ ਨਹੀਂ ਲੈਣਾ। ਇਸ ਤਰ੍ਹਾਂ ਜਿਹੜਾ ਪੂਰਾ ਵਧੀਆ ਦੂਜਾ ਪਿਆਜ਼ ਹੋਵੇ ਨਾ, ਇਸ ਤਰ੍ਹਾਂ ਦਾ ਲੈਣਾ, ਫਿਰ ਉਹਦੀ ਕਟਿੰਗ ਵਧੀਆ ਹੋ ਜਾਂਦੀ ਹੈ, ਜਿਵੇਂ ਕਿ ਹੁਣ ਮੈਂ ਕਰੀ ਜਾਂਦੀ ਪਿਆਜ਼ ਦੀ ਕਟਿੰਗ। ਹੁਣ ਆਪਾਂ ਇਸ ਤਰ੍ਹਾਂ ਪਿਆਜ਼ ਦੇ ਨਾ ਇਸ ਤਰ੍ਹਾਂ ਗੋਲ ਗੋਲ ਰਿੰਗ ਜਿਹੇ ਕੱਢ ਲਾਂਗੇ। ਪੂਰੇ ਧਿਆਨ ਨਾਲ ਕੱਢਣਾ ਵੀ ਪਿਆਜ਼ ਟੁੱਟ ਨਾ। ਪਿਆਜ਼ ਦੇ ਇਸ ਤਰ੍ਹਾਂ ਆਪਾਂ ਗੋਲ ਜਿਹੇ ਰਿੰਗ ਕੱਢ ਲਾਂਗੇ ਇਸ ਤਰੀਕੇ ਨਾਲ। ਸਾਰੇ ਪਿਆਜ਼ ਨੂੰ ਆਪਾਂ ਇਸੇ ਤਰ੍ਹਾਂ ਹੀ ਕਰ ਲਾਂਗੇ। ਹਾਂਜੀ, ਆਪਾਂ ਪਿਆਜ਼ ਦੇ ਹੁਣ ਵਧੀਆ ਜਿਹੇ ਰਿੰਗ ਕੱਢ ਲਏ ਹੈਗੇ ਤੇ ਹੁਣ ਆਪਾਂ ਇੱਕ ਠੰਡਾ ਪਾਣੀ ਲੈ ਲਿਆ ਕੜਾਹੀ ਦੇ ਵਿੱਚ। ਇਹ ਪਿਆਜ਼ ਨੂੰ ਨਾ ਹੁਣ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ। ਠੰਡੇ ਪਾਣੀ 'ਚ ਪਾਉਣਾ, ਫਿਰ ਜਿਹੜਾ ਸਲਾਦ ਆ ਨਾ ਵਧੀਆ ਕ੍ਰਿਸਪੀ ਜਿਹਾ ਬਣੂਗਾ। ਹੁਣ ਆਪਾਂ ਜਿਹੜਾ ਟਮਾਟਰ ਚੀਰਿਆ ਗਾ, ਟਮਾਟਰ ਦੇ ਇਸ ਤਰ੍ਹਾਂ ਬੀਂ ਕੱਢ ਦੇਣੇ ਆ। ਇਸ ਤਰ੍ਹਾਂ ਇਸ ਤਰ੍ਹਾਂ ਟਮਾਟਰ ਦੇ ਬੀਂ ਕੱਢ ਦੇਣੇ ਆ ਤੇ ਟਮਾਟਰ ਨੂੰ ਵੀ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ। ਸਾਰੇ ਟਮਾਟਰਾਂ ਦੇ ਬੀਂ ਇਸੇ ਤਰ੍ਹਾਂ ਹੀ ਕੱਢ ਲੈਣੇ ਆ। ਟਮਾਟਰਾਂ ਦੇ ਬੀਂ ਆਪਾਂ ਸਾਰੇ ਕੱਢ ਲਏ ਤੇ ਹੁਣ ਆਪਾਂ ਖੀਰੇ ਦੇ ਬੀਂ ਵੀ ਉਸੇ ਤਰ੍ਹਾਂ ਹੀ ਕੱਢ ਲਾਂਗੇ। ਚੀਰ ਲਿਆ ਗਾ, ਹੁਣ ਆਪਾਂ ਚੀਰਾਂਗੇ ਹਰੀਆਂ ਮਿਰਚਾਂ। ਇਸ ਤਰ੍ਹਾਂ ਆਪਾਂ ਵਿਚਾਲੋਂ ਚੀਰ ਲੈਣੀਆਂ ਹਰੀਆਂ ਮਿਰਚਾਂ ਤੇ ਹਰੀਆਂ ਮਿਰਚਾਂ ਨੂੰ ਆਪਾਂ ਪਾਣੀ ਦੇ ਵਿੱਚ ਨਹੀਂ ਛੱਡਣਾ। ਇਹ ਪਹਿਲਾਂ ਮੈਂ ਧੋ ਲਈਆਂ ਸੀਗੀਆਂ, ਕਿਉਂਕਿ ਜੇ ਪਾਣੀ ਦੇ ਵਿੱਚ ਛੱਡਾਂਗੇ ਨਾ ਫਿਰ ਇਹਨਾਂ ਦੇ ਵਿੱਚ ਪਾਣੀ ਜਿਹਾ ਪੈ ਜਾਊਗਾ, ਥੋੜ੍ਹਾ ਸਵਾਦ ਜਿਹਾ ਹੋਰ ਹੀ ਹੋ ਜਾਊਗਾ। ਹਾਂਜੀ, ਠੰਡੇ ਪਾਣੀ ਦੇ ਵਿੱਚ ਸਾਰੇ ਪਿਆਜ਼ ਤੇ ਟਮਾਟਰ ਤੇ ਆਪਾਂ ਖੀਰੇ ਨੂੰ ਵਧੀਆ ਜਿਹਾ ਭਿਉਂਤਾ ਸੀਗਾ। ਹੁਣ ਆਪਾਂ ਲੈ ਲਾਂਗੇ ਇੱਕ ਇਸ ਤਰ੍ਹਾਂ ਦਾ ਖੁੱਲ੍ਹਾ ਬਰਤਨ। ਚੰਗੀ ਤਰ੍ਹਾਂ ਆਪਾਂ ਹੁਣ ਨਾ ਸਲਾਦ ਦਾ ਪਾਣੀ ਨਿਚੋੜ ਕੇ ਨਾ ਤੇ ਭਾਂਡੇ ਦੇ ਵਿੱਚ ਰੱਖ ਦਾਂਗੇ। ਤੇ ਹੁਣ ਪਾ ਦਾਂਗੇ ਆਪਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ।
ਹਾਂਜੀ, ਹੁਣ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ। ਹਾਂਜੀ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਕਾਲਾ ਨਮਕ। ਬਾਕੀ ਸਾਰੇ ਮਸਾਲੇ ਉਸੇ ਹਿਸਾਬ ਨਾਲ ਪਾਉਣੇ ਆ ਜਿੰਨਾ ਕੁ ਆਪਾਂ ਸਮਾਨ ਲਿਆ ਹੈਗਾ। ਘੱਟ ਵੱਧ ਲੱਗੇ ਨਾ ਤੇ ਫਿਰ ਐਡ ਕਰ ਸਕਦੇ ਹਾਂ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਕਾਲੀ ਮਿਰਚ, ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ, ਇੱਕ ਹੈਗਾ ਨਿੰਬੂ ਤੇ ਨਿੰਬੂ ਦਾ ਰਸ ਪਾ ਦਾਂਗੇ। ਹੁਣ ਬੀ ਆਪਾਂ ਕੱਢਤੇ ਸੀਗੇ। ਹੁਣ ਚੰਗੀ ਤਰ੍ਹਾਂ ਨਾ ਸਾਰੇ ਸਮਾਨ ਨੂੰ ਆਪਾਂ ਮਿਲਾ ਦਾਂਗੇ। ਇਸ ਤਰ੍ਹਾਂ ਹੱਥ ਦੇ ਨਾਲ ਹੀ ਆਪਾਂ ਮਿਲਾ ਦਿੰਦੇ ਹਾਂ, ਚਮਚੇ ਦੇ ਨਾਲ ਵੀ ਆਪਾਂ ਮਿਲਾ ਸਕਦੇ ਹਾਂ। ਹੱਥ ਦੇ ਨਾਲ ਨਾ ਵਧੀਆ ਫਿਰ ਮਿਕਸ ਜਿਹਾ ਹੋ ਜਾਂਦਾ ਸਾਰਾ ਸਮਾਨ, ਬਹੁਤ ਵਧੀਆ ਸਲਾਦ ਬਣਦਾ ਹੈਗਾ। ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਹੈਗਾ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰ ਲੈਂਦੇ ਹਾਂ। ਬਹੁਤ ਘੱਟ ਆਪਾਂ ਸਮਾਨ ਪਾਇਆ ਗਾ ਵੀ, ਯਾਨੀ ਕਿ ਘੱਟ ਮਸਾਲੇ ਪਾਏ ਹੈਗੇ ਆ। ਬਸ ਟਮਾਟਰ, ਪਿਆਜ਼, ਖੀਰਾ, ਹਰੀ ਮਿਰਚ, ਸਲਾਦ ਬਣ ਕੇ ਰੈਡੀ ਆ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਢਾਬੇ ਤੋਂ ਤਾਂ ਆਪਾਂ ਨੂੰ ਕਈ ਵਾਰ ਇਕੱਲੇ ਪਿਆਜ਼ ਦਾ ਹੀ ਸਲਾਦ ਮਿਲਦਾ ਹੈਗਾ, ਪਰ ਜੇ ਆਪਾਂ ਘਰ ਵਿੱਚ ਆਪਦੇ ਤਰੀਕੇ ਨਾਲ ਬਣਾਵਾਂਗੇ ਨਾ, ਤੇ ਇਸ ਤਰ੍ਹਾਂ ਤੁਸੀਂ ਟਮਾਟਰ ਵੀ ਪਾ ਸਕਦੇ, ਖੀਰਾ ਵੀ ਪਾ ਸਕਦੇ, ਹਰੀ ਮਿਰਚ ਵੀ ਪਾ ਸਕਦੇ ਆ ਅਤੇ ਮਸਾਲੇ ਇਸ ਤਰ੍ਹਾਂ ਤੁਸੀਂ ਪਾ ਸਕਦੇ ਹੋ। ਸਲਾਦ ਬਹੁਤ ਵਧੀਆ ਬਣਦਾ ਗਾ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ, ਇਹ ਸਾਰਿਆਂ ਨੂੰ ਪਸੰਦ ਆਊਗਾ ਸਲਾਦ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਹਾਂਜੀ, ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.